ਆਪਾਂ ਸਾਰੇ ਜਾਣਦੇ ਹਾਂ ਅੱਜ ਦੇ ਸਮੇਂ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਤੋਂ ਬਾਅਦ ਦੇ ਅੰਦਰ ਕਿਵੇਂ ਦਸ਼ਮੇਸ਼ ਪਿਤਾ ਜੀ ਦੇ ਪਰਿਵਾਰ ਦੇ ਟੁਕੜੇ ਹੋ ਗਏ ਨੇ ਕੱਲ੍ਹ ਦੇ ਦਿਨ ਸੱਤ ਪੋਹ ਨੂੰ। ਤੇ ਇਵੇਂ ਹੀ ਹੁਣ ਅੱਜ ਜੋ ਅੱਠ ਪੋਹ ਦਾ ਦਿਨ ਹੈ, ਜਿਨ੍ਹਾਂ ਨੂੰ ਉਹ ਪਰਮਾਤਮਾ ਦੇ ਨਾਮ ਦਾ ਰੰਗ ਲੱਗਾ ਨਾ, ਉਹ ਪਰਮਾਤਮਾ ਦੇ ਨਾਲ ਆਪਣੀ ਨਿਭਾਉਣ ਦੀ ਖਾਤਰ ਉਸ ਪਰਮਾਤਮਾ ਦੇ ਨਾਲ ਲੱਗੀ ਹੋਈ ਆਪਣੇ ਪ੍ਰੇਮ ਨੂੰ, ਆਪਣੀ ਸ਼ਰਧਾ ਨੂੰ, ਆਪਣੇ ਧਰਮ ਦੀ ਰੱਖਿਆ ਵਾਸਤੇ, ਪਾਲਣਾ ਵਾਸਤੇ ਆਪਣੇ ਗੁਰੂ ਦੇ ਦੱਸੇ ਉਪਦੇਸ਼ਾਂ ਉੱਤੇ ਚੱਲਦਿਆਂ ਚੱਲਦਿਆਂ ਅੱਜ ਦੇ ਦਿਨਾਂ ਦੇ ਅੰਦਰ ਪਤਾ ਨਹੀਂ ਕਿੰਨੇ ਸਿੰਘਾਂ ਨੇ ਸ਼ਹਾਦਤਾਂ ਪਾਈਆਂ। ਉੱਥੇ ਹੀ ਅੱਠ ਪੋਹ ਦੇ ਦਿਨ ਜਦੋਂ ਚਮਕੌਰ ਦੀ ਗੜ੍ਹੀ ਦੇ ਅੰਦਰ ਜੰਗ ਹੁੰਦਾ ਹੈ, ਜਿਹੜੀ ਗੜ੍ਹੀ ਦੇ ਅੰਦਰ ਚਾਲੀ ਸਿੰਘ ਨੇ ਇੱਕ ਪਾਸੇ, ਉਹ ਵੀ ਭੁੱਖੇ ਭਾਣੇ, ਤੇ ਦੂਸਰੇ ਪਾਸੇ ਦਸ ਲੱਖ ਫੌਜ ਦਾ ਘੇਰਾ ਪਿਆ ਹੋਇਆ। ਕਿੱਡੇ ਸੂਰਬੀਰ ਯੋਧੇ ਮਹਾਂਬਲੀ ਹੋਣਗੇ ਉਹ, ਜਿਨ੍ਹਾਂ ਦੀ ਗੱਲ ਅੱਜ ਸਤਿਗੁਰੂ ਜੀ ਕਰਦੇ ਪਏ ਨਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਏ ਸੂਰਾ। ਜਿਨ੍ਹਾਂ ਨੇ ਉਹ ਪਰਮਾਤਮਾ ਦੇ ਨਾਲ ਲੱਗੀ ਹੋਈ ਨਿਭਾਈ ਹੈ ਨਾ ਆਪਦੀ, ਜਿਨ੍ਹਾਂ ਨੇ ਆਪਦੇ ਸਰੀਰ ਦਾ ਕਤਰਾ ਕਤਰਾ ਗੁਰੂ ਦੇ ਲੇਖੇ ਲਾ ਦਿੱਤਾ, ਉਹ ਪਰਮਾਤਮਾ ਦੇ ਲਈ ਕੁਰਬਾਨ ਕਰ ਦਿੱਤਾ ਹੈ, ਆਪਣੀ ਜਾਨ ਤੱਕ ਦੇ ਦਿੱਤੀ ਹੈ। ਐਸੇ ਸਤਿਗੁਰੂ ਜੀ ਆਖਦੇ ਨੇ ਉਹ ਪਰਮਾਤਮਾ ਦੇ ਨਾਲ ਪ੍ਰੇਮ ਨੂੰ ਨਿਭਾਉਂਦਿਆਂ ਹੋਇਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਨਾ, ਅਸਲ ਦੇ ਵਿੱਚ ਤੇ ਸੂਰਮੇ ਬਹਾਦਰ ਉਹ ਨੇ ਜਿਨ੍ਹਾਂ ਨੇ ਇਹ ਸੰਸਾਰ ਦੇ ਅੰਦਰ, ਕਲਯੁਗ ਦੀ ਦੁਨੀਆ ਦੇ ਅੰਦਰ ਮਾਇਆ ਦੇ ਪ੍ਰਭਾਵ ਤੋਂ ਦੂਰ ਹੋ ਕੇ ਗੁਰੂ ਦੇ ਲੜ ਲੱਗ ਕੇ, ਗੁਰੂ ਦੇ ਉਪਦੇਸ਼ਾਂ ਨੂੰ ਮੰਨ ਕੇ, ਗੁਰੂ ਦੇ ਦੱਸੇ ਸਿਧਾਂਤਾਂ ਉੱਤੇ ਚੱਲਦਿਆਂ ਹੋਇਆਂ, ਧਰਮ ਕਮਾਉਂਦਿਆਂ ਹੋਇਆਂ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਪਰ ਧਰਮ ਨਹੀਂ ਛੱਡਿਆ। ਐਸੇ ਉਹ ਸੂਰਬੀਰ ਮਹਾਨ ਯੋਧੇ ਜਿੱਥੇ ਉੱਥੇ ਸਤਿਗੁਰੂ ਜੀ ਦੇ ਰਹਿਨੁਮਾਈ ਦੇ ਅੰਦਰ ਜਿਹੜੇ ਚਾਲੀ ਸਿੰਘ ਸੀ ਉਹਨਾਂ ਸ਼ਹਾਦਤਾਂ ਪਾਈਆਂ, ਉੱਥੇ ਹੀ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਉਹਨਾਂ ਨੇ ਵੀ ਸ਼ਹਾਦਤਾਂ ਪਾਈਆਂ। ਤੇ ਵੇਖੋ ਸਤਿਗੁਰੂ ਜੀ ਨੇ ਆਪਣੇ ਜੀਵਨ ਦੇ ਅੰਦਰ ਕੈਸੀ ਘਾਲਣਾ ਘਾਲ ਕੇ ਸਾਨੂੰ ਦਿਖਾਈ ਏ। ਖੁਦ ਆਪਣੇ ਪੂਰਨੇ ਪਾਏ ਨੇ ਕਿ ਸਾਡੇ ਸਿੱਖ ਵੀ ਉਹਨਾਂ ਪੂਰਨਿਆਂ ਤੇ ਚੱਲਣਗੇ, ਉਸ ਇਤਿਹਾਸ ਨੂੰ, ਉਸ ਸਾਖੀਆਂ ਨੂੰ ਯਾਦ ਕਰਕੇ ਐਸੇ ਧਰਮ ਨੂੰ ਨਿਭਾਉਣਗੇ।
ਆਪਣੇ ਗੁਰੂ ਤੋਂ ਬੇਮੁਖ ਨਾ ਹੋਣਗੇ, ਧਰਮ ਦੀ ਰੱਖਿਆ ਕਰਨਗੇ, ਧਰਮ ਦੇ ਸਿਧਾਂਤਾਂ ਦੀ ਪਾਲਣਾ ਕਰਨਗੇ ਤੇ ਉਹ ਪਰਮਾਤਮਾ ਦੇ ਨਾਲ ਆਪਣੇ ਪ੍ਰੇਮ ਨੂੰ ਨਿਭਾਉਣਗੇ। ਤੇ ਜਦੋਂ ਸਤਿਗੁਰੂ ਜੀ ਆਪਣੇ ਪੁੱਤਰਾਂ ਨੂੰ ਤੋਰਨ ਲੱਗੇ ਨਾ, ਤੇ ਸਤਿਗੁਰੂ ਜੀ ਉਸ ਵੇਲੇ ਸਿੱਖਾਂ ਨੂੰ ਆਖਦੇ ਨੇ ਕਿ ਪਹਿਲਾਂ ਤੇ ਸਾਡੇ ਪੁੱਤਰ ਚਾਰ ਸੀ। ਜੋਗੀ ਯਾਰ ਅੱਲਾ ਖਾਨ ਨੇ ਬੜੇ ਸੋਹਣੇ ਲਫ਼ਜ਼ ਲਿਖੇ ਨੇ, ਥੇ ਚਾਰ ਅਬ ਦੋ ਹੀ ਹੈਂ ਸਰ ਜੇ ਵੀ ਨਾ ਹੋਂਗੇ, ਹਮ ਸਬਰ ਕਰੇਂਗੇ ਅਗਰ ਜੇ ਵੀ ਨਾ ਹੋਂਗੇ। ਚਾਰ ਪੁੱਤਰ ਸੀ, ਦਿਨ ਦੇ ਸਮੇਂ ਸਰਸਾ ਦੀ ਨਦੀ ਦੇ ਪਰਿਵਾਰ ਵਿਛੋੜਾ ਹੋਇਆ, ਦੋ ਪੁੱਤਰ ਦਾਦੀ ਦੇ ਨਾਲ ਚਲੇ ਗਏ ਤੇ ਦੋ ਵੱਡੇ ਸਾਹਿਬਜ਼ਾਦੇ ਸਤਿਗੁਰੂ ਜੀ ਦੇ ਨਾਲ ਸੀ। ਤੇ ਸਤਿਗੁਰੂ ਜੀ ਆਖਣ ਲੱਗੇ ਸਿੱਖਾਂ ਨੂੰ ਕਿ ਅੱਜ ਇਹ ਸਾਡੇ ਕੋਲ ਪਹਿਲਾਂ ਚਾਰ ਪੁੱਤਰ ਸੀ, ਹੁਣ ਇਹ ਦੋ ਰਹਿ ਗਏ ਨੇ, ਪਰ ਅਸੀਂ ਫੇਰ ਵੀ ਸਬਰ ਕਰਾਂਗੇ, ਧਰਮ ਰੱਖਾਂਗੇ, ਉਹ ਪਰਮਾਤਮਾ ਦੇ ਭਾਣੇ ਦੇ ਅੰਦਰ ਰਵਾਂਗੇ, ਉਹ ਪਰਮਾਤਮਾ ਦੇ ਹੁਕਮ ਨੂੰ ਭਾਣੇ ਨੂੰ ਨਹੀਂ ਟਾਲਾਂਗੇ। ਜੇ ਇਹਨਾਂ ਨੂੰ ਵੀ ਸ਼ਹਾਦਤ ਦੇਣੀ ਪਈ, ਇਹਨਾਂ ਵੀ ਸਵੇਰ ਦੇ ਸਮੇਂ ਸ਼ਹਾਦਤਾਂ ਦੇ ਜਾਣੀਆਂ ਨੇ, ਧਰਮ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰ ਦੇਣਾ ਹੈ, ਪਰ ਅਸੀਂ ਫੇਰ ਵੀ ਸਬਰ ਰੱਖਾਂਗੇ, ਉਹ ਪਰਮਾਤਮਾ ਦੇ ਉੱਤੇ ਭਰੋਸਾ ਰੱਖਾਂਗੇ। ਐਸੀ ਸਤਿਗੁਰ ਜੀ ਅਵਸਥਾ ਬਿਆਨ ਕਰਦੇ ਨੇ ਕਿ ਕਲਯੁਗ ਦਾ ਸਮਾਂ ਹੈ ਨਾ ਜਿਹੜਾ, ਇਸ ਸਮੇਂ ਦੇ ਅੰਦਰ ਜਿਹੜੇ ਬੰਦੇ ਆਪਣਾ ਧਰਮ ਪਾਲਦੇ ਨੇ, ਗੁਰੂ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਅਨੁਸਾਰ ਆਪਣਾ ਜੀਵਨ ਜਿਉਂਦੇ ਪਏ ਨਾ, ਆਪਾਂ ਦੇਖਦੇ ਕਿੰਨਾ ਭਿਆਨਕ ਸਮਾਂ ਹੈ। ਸਾਰੀ ਦੁਨੀਆ ਧਰਮ ਤੋਂ ਵਿਹੂਣੀ ਹੋ ਗਈ ਹੈ। ਹੋਰ ਤੇ ਹੋਰ ਧਰਮ ਦੇ ਪੁਜਾਰੀ ਜਿਹੜੇ ਹੈ ਨਾ, ਉਹ ਵੀ ਆਪਣੇ ਧਾਰਮਿਕ ਸਿਧਾਂਤਾਂ ਤੋਂ ਡਿੱਗ ਚੁੱਕੇ ਨੇ। ਐਸੇ ਸਮੇਂ ਦੇ ਅੰਦਰ ਸਤਿਗੁਰੂ ਜੀ ਆਖਦੇ ਨੇ, ਜਿਹਦੇ ਫੇਰ ਵੀ ਧਰਮ ਦੀ ਪਾਲਣਾ ਕਰਦੇ ਨੇ, ਉਸ ਪਰਮਾਤਮਾ ਦੇ ਨਾਮ ਦੇ ਰੰਗ ਅੰਦਰ, ਪ੍ਰੇਮ ਦੇ ਰੰਗ ਦੇ ਅੰਦਰ ਲੱਗੇ ਹੋਏ ਨਾ, ਆਪਣੀ ਘਾਲ ਕਮਾਈ ਕਰਕੇ ਆਪਣੇ ਜੀਵਨ ਨੂੰ ਸਫਲ ਕਰਨ ਦਾ ਯਤਨ ਕਰਦੇ ਪਏ ਨੇ। ਐਸੇ ਸਤਿਗੁਰੂ ਜੀ ਆਖਦੇ ਅਸਲ ਦੇ ਸੂਰੇ ਆ, ਉਹ ਅਸਲੀ ਸੂਰਮੇ ਆ, ਬਹਾਦਰ ਨੇ, ਉਹ ਅਸਲੀ ਬਲੀ ਨੇ, ਜਿਨ੍ਹਾਂ ਨੇ ਇਸ ਮਾਇਆ ਨੂੰ ਗੜ੍ਹ ਨੂੰ ਤੋੜ ਕੇ ਵਿਸ਼ਿਆਂ ਵਿਕਾਰਾਂ ਤੋਂ ਮੁਕਤ ਹੋ ਕੇ ਆਪਣੇ ਉਹ ਪਰਮਾਤਮਾ ਦੇ ਪ੍ਰਤੀ ਪ੍ਰੇਮ ਨੂੰ ਜਿਹੜਾ ਹੈ ਉਹ ਪੂਰਾ ਨਿਭਾਇਆ ਹੈ। ਇਵੇਂ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਨੇ, ਆਤਮ ਜਿਨੈ ਸਗਲ ਵਸਤਾਂ ਕੈ ਜਾ ਕਾ ਸਤਿਗੁਰ ਪੂਰਾ। ਤੇ ਸਤਿਗੁਰੂ ਜੀ ਆਖਦੇ ਨੇ ਆਤਮ ਜਿਨ੍ਹਾਂ ਦਾ ਮਨ ਅੰਤਸ਼ਕਰਨ, ਜਿਹੜਾ ਸੂਖਮ ਅਵਸਥਾ ਸਰੀਰ ਹੈ ਨਾ ਜਿਹੜੀ ਸਾਡੇ ਅੰਦਰ, ਜਿਸ ਨੂੰ ਆਤਮਾ ਵੀ ਕਿਹਾ ਜਾਂਦਾ ਹੈ, ਮਨ ਵੀ ਕਹਿੰਦੇ ਨੇ, ਫੁਰਨਿਆਂ ਦਾ ਘਰ ਹੈ ਜਿਹੜਾ। ਸਤਿਗੁਰੂ ਜੀ ਆਖਦੇ ਨੇ ਜਿਹੜਾ ਇਹ ਮਨ ਹੈ, ਆਤਮਾ ਹੈ, ਇਹ ਉਹਨਾਂ ਦਾ ਆਪ ਸਾਰਿਆਂ ਦਾ ਵੱਸ ਹੈ ਜਿਨ੍ਹਾਂ ਨੇ ਪੂਰੇ ਗੁਰੂ ਦੇ ਲੜ ਲੱਗੇ ਨੇ। ਜਿਨ੍ਹਾਂ ਦੇ ਕੋਲ ਪੂਰਾ ਗੁਰੂ ਹੈ ਨਾ, ਉਹਨਾਂ ਦਾ ਹੀ ਫਿਰ ਇਹ ਮਨ ਅੰਤਸ਼ਕਰਨ ਜਿਹੜਾ ਕਾਬੂ ਦੇ ਵਿੱਚ ਆਉਂਦਾ ਹੈ। ਜਿਹੜੇ ਅਧੂਰੇ ਗੁਰੂਆਂ ਦੇ ਚਰਨਾਂ ਨਾਲ ਲੱਗੇ ਪਏ ਨੇ, ਦੁਨਿਆਵੀ ਗੁਰੂਆਂ ਦੀਆਂ ਜਾ ਕੇ ਜਿਹੜੇ ਸੇਵਾਵਾਂ ਕਰਦੇ ਪਏ ਨੇ, ਸਤਿਗੁਰੂ ਜੀ ਆਖਦੇ ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕਿਛ ਨਾਹੀ। ਪੂਰੇ ਗੁਰੂ ਦਾ ਹੀ ਕੀਤਾ ਹੋਇਆ ਪੂਰਾ ਹੁੰਦਾ ਹੈ। ਜਿਹੜੇ ਅਧੂਰੇ ਗੁਰੂ ਨੇ ਉਹਨਾਂ ਦਾ ਹੀ ਕੀਤੇ ਹੋਏ ਕਰਮ ਜਿਹੜੇ ਕਿਵੇਂ ਪੂਰੇ ਪੈ ਸਕਦੇ ਨੇ। ਜਿਵੇਂ ਸਤਿਗੁਰੂ ਜੀ ਆਖਦੇ ਨੇ ਜਿਹੜੇ ਸੂਰਮੇ ਦੀ ਬਹਾਦਰ ਦੀ ਅਸੀਂ ਗੱਲ ਕਰਦੇ ਹਾਂ ਨਾ, ਜਿਹਦਾ ਮਨ ਆਤਮ, ਜਿਹਦਾ ਅੰਤਸ਼ਕਰਨ ਜਿਹੜਾ ਬੜਾ ਮਜ਼ਬੂਤ ਹੋਣਾ ਚਾਹੀਦਾ ਹੈ, ਵਿਸ਼ਿਆਂ ਵਿਕਾਰਾਂ ਤੋਂ ਮੁਕਤ ਹੋਵੇ, ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਹੋਵੇ, ਐਸਾ ਮਨ, ਐਸਾ ਅੰਤਸ਼ਕਰਨ ਉਸੇ ਬੰਦੇ ਦਾ ਵੱਸ ਦੇ ਵਿੱਚ ਹੈ ਜਿਹੜਾ ਪੂਰੇ ਗੁਰੂ ਦੇ ਲੜ ਲੱਗਾ ਹੈ, ਜਿਹਨੂੰ ਪੂਰੇ ਗੁਰੂ ਦੀ ਪ੍ਰਾਪਤੀ ਹੈ। ਜਿਹਦੇ ਕੋਲ ਪੂਰਾ ਗੁਰੂ ਨਹੀਂ, ਉਹ ਫਿਰ ਇਸ ਸੰਸਾਰ ਦੇ ਅੰਦਰ ਐਸੇ ਕਰਮ ਕਮਾਉਂਦਾ ਹੈ, ਫਿਰ ਭਟਕਣ ਵਾਸਤੇ ਵਾਰ-ਵਾਰ ਜੰਮਣ ਮਰਨ ਵਾਸਤੇ ਮਜਬੂਰ ਹੋ ਜਾਂਦਾ ਹੈ। ਇਵੇਂ ਸਤਿਗੁਰੂ ਜੀ ਅੱਗੇ ਕਿਰਪਾ ਕਰਨੇ, ਠਾਕੁਰ ਗਾਈਏ ਆਤਮ ਰੰਗ, ਸਰਨੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਤੇ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਨ ਜਿਨ੍ਹਾਂ ਨੇ ਆਪਣੇ ਅੰਤਸ਼ਕਰਨ ਪ੍ਰੇਮ ਦੇ ਵਿੱਚ ਰੰਗ ਕੇ ਇੱਕ ਮਨ ਸਾਵਧਾਨ ਇਕਾਗਰ ਚੀਤ ਦੇ ਨਾਲ ਜਿਨ੍ਹਾਂ ਨੇ ਉਸ ਠਾਕੁਰ ਦੇ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਏ ਨਾ, ਉਸ ਪਰਮਾਤਮਾ ਦੀ ਬੰਦਗੀ ਕੀਤੀ ਹੈ। ਤੇ ਸਤਿਗੁਰੂ ਜੀ ਆਖਦੇ ਸਰਨੀ ਪਾਵਨ ਨਾਮ ਧਿਆਵਨ, ਜਿਹੜੇ ਉਹ ਪਰਮਾਤਮਾ ਦੇ ਸ਼ਰਨ ਦੇ ਵਿੱਚ ਆਪਣੇ ਆਪ ਨੂੰ ਪਾ ਲੈਂਦੇ ਨੇ, ਆਪਣੇ ਆਪ ਨੂੰ ਕੁਰਬਾਨ ਕਰ ਦਿੰਦੇ ਨੇ ਗੁਰੂ ਦੇ ਅੱਗੇ, ਆਪਦੇ ਹਉਮੈ ਹੰਕਾਰ ਅਹੁਦੇ, ਆਪਦੇ ਸਾਰੇ ਜਿਹੜੇ ਵਿਸ਼ੇ ਵਿਕਾਰ ਨੇ ਉਹਨਾਂ ਨੂੰ ਛੱਡ ਕੇ ਆਪਣੇ ਆਪ ਨੂੰ ਕੇਵਲ ਤੇ ਕੇਵਲ ਗੁਰੂ ਦੇ ਦਰ ਉੱਤੇ ਆਣ ਕੇ ਪਾ ਦਿੰਦੇ ਹਨ, ਝੁਕ ਜਾਂਦੇ ਨੇ ਗੁਰੂ ਦੇ ਅੱਗੇ। ਤੇ ਸਤਿਗੁਰੂ ਜੀ ਆਖਦੇ ਨਾਮ ਧਿਆਵਨ 'ਚ ਜਦੋਂ ਫੇਰ ਉਹ ਨਾਮ ਧਿਆਉਂਦੇ ਨਾ ਆਪਦੇ ਹਉਮੈ ਹੰਕਾਰ ਵਿਸ਼ੇ ਵਿਕਾਰਾਂ ਤੋਂ ਨਿਰਲੇਪ ਹੋ ਕੇ, ਤੇ ਸਤਿਗੁਰੂ ਜੀ ਆਖਦੇ ਸਹਿਜ ਸਮਾਵਣ ਸੰਗ, ਫਿਰ ਉਸ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਬੜੇ ਸਹਿਜੇ ਹੀ ਸਮਾ ਜਾਂਦੇ ਨੇ, ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ, ਉਸ ਹਰੀ ਅਕਾਲ ਪੁਰਖ ਪਰਮਾਤਮਾ ਦਾ ਪ੍ਰੇਮੀ ਪਿਆਰਾ ਭਗਤ ਐਸਾ ਹੋਣਾ ਚਾਹੀਦਾ ਹੈ ਜਿਵੇਂ ਰੱਬ ਦਾ ਰੂਪ ਹੀ ਹੋਵੇ। ਜਿਵੇਂ ਸਤਿਗੁਰੂ ਜੀ ਆਖਦੇ ਨੇ ਇਹ ਰੱਬ ਦਾ ਰੂਪ ਉਹੀ ਬਣਦੇ ਨੇ, ਉਹੀ ਪਰਮਾਤਮਾ ਦੇ ਨਾਲ ਸਹਿਜੇ ਸਮਾਉਂਦੇ ਨੇ।
ਜਿਹੜੇ ਆਪਣੇ ਅੰਤਰ ਆਤਮੇ ਦੇ ਨਾਲ ਇੱਕ ਮਨ ਚਿੱਤ ਹੋ ਕੇ ਉਹ ਪਰਮਾਤਮਾ ਦੀ ਬੰਦਗੀ ਕਰਦੇ ਨੇ, ਉਹ ਪਰਮਾਤਮਾ ਦੇ ਗੁਣ ਗਾਉਂਦੇ ਨੇ ਤੇ ਆਪਣੇ ਆਪ ਨੂੰ ਉਹ ਪਰਮਾਤਮਾ ਦੀ ਬੰਦਗੀ ਕਰਕੇ ਵਿਸ਼ਿਆਂ ਵਿਕਾਰਾਂ ਤੋਂ ਮੁਕਤ ਹੋ ਕੇ, ਮਾਇਆ ਤੋਂ ਨਿਰਲੇਪ ਹੋ ਕੇ ਗੁਰੂ ਦੇ ਸ਼ਰਨ ਦੇ ਵਿੱਚ ਪਾ ਲੈਂਦੇ ਨੇ। ਜਿਹੜੇ ਗੁਰੂ ਦੀ ਸ਼ਰਨ ਦਾ ਓਟ ਆਸਰਾ ਲੈ ਲੈਂਦੇ ਨੇ ਤੇ ਸਤਿਗੁਰੂ ਜੀ ਆਪ ਨੇ ਫਿਰ ਜਦੋਂ ਬੰਦਗੀ ਕਰਦੇ ਆ ਨਾ, ਉਹ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਨੇ, ਫਿਰ ਉਹ ਪਰਮਾਤਮਾ ਦੇ ਨਾਲ ਸੰਗ ਜਿਹੜਾ ਉਹਨਾਂ ਦਾ ਸੰਗ ਬਣ ਜਾਂਦਾ ਹੈ, ਉਹ ਪਰਮਾਤਮਾ ਦੇ ਸਮਾ ਜਾਂਦੇ ਹਨ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਤੇ ਸਤਿਗੁਰੂ ਜੀ ਆਖਦੇ ਨੇ ਜਦੋਂ ਫਿਰ ਉਸ ਪਰਮਾਤਮਾ ਦੇ ਚਰਨ ਜਿਹੜੇ ਸਾਡੇ ਹਿਰਦੇ ਤੇ ਵਸਦੇ ਆ ਨਾ, ਜਦੋਂ ਚਰਨ ਵਸੈ ਮੇਰੇ ਹੀਅਰੈ ਸੰਗ ਪੁਨੀਤਾ ਦੇਹੀ, ਉਦੋਂ ਹੀ ਫਿਰ ਸਾਡੀ ਇਹ ਦੇਹ, ਇਹ ਸਰੀਰ ਜਿਹੜਾ ਹੈ ਨਾ, ਉਦੋਂ ਹੀ ਪਵਿੱਤਰ ਹੋ ਜਾਂਦਾ ਹੈ। ਜਦੋਂ ਉਹ ਪਰਮਾਤਮਾ ਦੀ ਬੰਦਗੀ ਕਰਦੇ ਹਾਂ, ਉਹ ਪਰਮਾਤਮਾ ਦੇ ਅਸੀਂ ਰਹਿਮਤ ਕਿਰਪਾ ਦੇ ਪਾਤਰ ਬਣਦੇ ਹਾਂ ਨਾ, ਉਹ ਪਰਮਾਤਮਾ ਦੀ ਕਿਰਪਾ ਸਾਡੇ ਉੱਤੇ ਵਰਤਦੀ ਹੈ। ਜਦੋਂ ਫਿਰ ਸਾਵਧਾਨ ਇਕਾਗਰ ਚਿੱਤ ਦੇ ਨਾਲ ਅਸੀਂ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਹਾਂ ਤੇ ਸਤਿਗੁਰੂ ਜੀ ਆਪ ਨੇ ਫਿਰ ਗੁਰੂ ਦੀ ਐਸੀ ਕਿਰਪਾ ਵਰਤਦੀ ਹੈ, ਜਿਹੜਾ ਮਨ ਇਹ ਕਲਯੁਗੀ ਦੁਨੀਆਂ ਦੇ ਅੰਦਰ ਵਿਸ਼ੇ ਵਿਕਾਰ ਮਾਇਆ ਨੂੰ ਭੋਗਦਾ ਪਿਆ ਸੀ, ਉਸ ਮਨ ਦੇ ਅੰਦਰ ਫਿਰ ਉਸ ਹਿਰਦੇ ਦੇ ਉੱਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨ ਵਸ ਜਾਂਦੇ ਨੇ। ਤੇ ਜਦੋਂ ਉਹ ਪਰਮਾਤਮਾ ਦੇ ਚਰਨ ਹਿਰਦੇ ਤੇ ਵਸਦੇ ਆ ਨਾ, ਜਦੋਂ ਫਿਰ ਹਿਰਦਾ ਪਵਿੱਤਰ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਹੈ, ਤੇ ਉਦੋਂ ਫਿਰ ਇਹ ਮਿੱਟੀ ਦਾ ਬਣਿਆ ਹੋਇਆ ਸਰੀਰ ਇਹ ਵੀ ਸਤਿਗੁਰੂ ਜੀ ਆਖਦੇ ਫਿਰ ਪਵਿੱਤਰ ਹੋ ਜਾਂਦਾ ਹੈ। ਐਸੇ ਫਿਰ ਸਰੀਰ ਦੇ ਅੰਦਰ ਉਹ ਪਰਮਾਤਮਾ ਦੀ ਐਸੀ ਕਿਰਪਾ ਕਰਦੀ ਹੈ ਤੇ ਸਤਿਗੁਰੂ ਜੀ ਨੇ ਬੜੀ ਵਾਰ ਆਪਣੀ ਬਾਣੀ ਅੰਦਰ ਹੀ ਬਖਸ਼ਿਸ਼ ਕੀਤਾ ਹੈ। ਫਿਰ ਐਸੇ ਸਰੀਰ ਜਿਹੜੇ ਨਾਸ਼ਵਾਨ ਨੇ, ਬੇਸ਼ੱਕ ਭਾਵੇਂ ਇਹ ਸੰਸਾਰ ਤੱਕ ਸੀਮਤ ਨੇ, ਫਿਰ ਐਸੇ ਸਰੀਰਾਂ ਦੀ ਬੜੀ ਸੇਵਾ ਹੁੰਦੀ ਹੈ, ਪੂਜਾ ਹੁੰਦੀ ਹੈ, ਮਾਨਤਾ ਹੁੰਦੀ ਹੈ। ਆਪਾਂ ਦੇਖਦੇ ਹਾਂ ਸੰਸਾਰ ਦੇ ਅੰਦਰ ਐਸੇ ਬੜੇ ਮਹਾਂਪੁਰਸ਼ ਸਾਧੂ ਸੰਤ ਹੋਏ ਕਰਨੀ ਵਾਲੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਬੜੀ ਘਾਲਣਾ ਘਾਲੀ ਹੈ। ਤੇ ਜਦੋਂ ਉਹ ਅਕਾਲ ਪੁਰਖ ਪਰਮਾਤਮਾ ਦੀ ਫਿਰ ਕਿਰਪਾ ਵਰਤੀ ਨਾ, ਉਹ ਪਰਮਾਤਮਾ ਦੇ ਚਰਨ ਉਹਨਾਂ ਦੇ ਹਿਰਦੇ ਤੇ ਵਸ ਗਏ। ਤੇ ਅੱਜ ਵੀ ਫਿਰ ਉਹਨਾਂ ਦੇ ਅਸੀਂ ਯਾਦਾਂ, ਉਹਨਾਂ ਦੀ ਯਾਦ ਵਿੱਚ ਜੁੜਦੇ ਹਾਂ, ਉਹਨਾਂ ਨੂੰ ਅੱਜ ਵੀ ਯਾਦ ਕਰਦੇ ਹਾਂ, ਐਸੇ ਮਹਾਨ ਸੂਰਬੀਰ ਬਲੀ ਯੋਧਿਆਂ ਨੂੰ। ਤੇ ਸਿੱਖ ਪੰਥ ਦੇ ਅੰਦਰ ਐਸੇ ਯੋਧਿਆਂ ਦੀ ਤੇ ਕੋਈ ਗਿਣਤੀ ਨਹੀਂ।
ਕਿਉਂਕਿ ਪਿਛਲੇ ਸਮਿਆਂ ਦੇ ਅੰਦਰ, ਇਤਿਹਾਸ ਦੇ ਅੰਦਰ ਦੇਖਦੇ ਹਾਂ, ਇਹ ਸ਼ਹੀਦੀ ਹਫ਼ਤਿਆਂ ਦੇ ਅੰਦਰ ਹੀ ਜਿਹੜੇ ਸਿੰਘਾਂ ਦਾ ਆਪਾਂ ਇਤਿਹਾਸ ਜਾਣਦੇ ਪਏ ਹਾਂ, ਉਹਨਾਂ ਦੇ ਅੰਦਰ ਹੀ ਕਿੰਨੇ ਸੂਰਬੀਰ ਬਲੀ ਯੋਧੇ ਹੋਏ, ਜਿਨ੍ਹਾਂ ਦੇ ਅੰਦਰ ਇੰਨਾ ਜਿਗਰਾ ਆਇਆ ਕਿ ਇੱਕ ਬੰਨੇ ਦਸ ਲੱਖ ਦੀ ਫੌਜ ਹੈ ਤੇ ਇੱਕ ਪਾਸੇ ਮੁੱਠੀ ਭਰ ਸਿੰਘ ਨੇ। ਐਸੇ ਸਤਿਗੁਰੂ ਜੀ ਯਾਦ ਨੇ। ਫਿਰ ਜਿਹੜੇ ਸੂਰਬੀਰ ਬਲੀ ਯੋਧੇ ਹੁੰਦੇ ਆ ਨਾ, ਜਿਨ੍ਹਾਂ ਦੇ ਸਰੀਰ ਹੀ ਪਾਕ ਪਵਿੱਤਰ ਹੋ ਜਾਂਦੇ ਨੇ, ਉਹ ਉਹਨਾਂ ਦੇ ਹੁੰਦੇ ਨੇ ਜਿਨ੍ਹਾਂ ਦਾ ਹਿਰਦਾ ਪਵਿੱਤਰ ਹੁੰਦਾ ਹੈ। ਜੇ ਹਿਰਦਾ ਅੰਦਰ ਨਹੀਂ ਨਾ ਪਵਿੱਤਰ, ਫਿਰ ਬਾਹਰ ਦੀ ਸਰੀਰਕ ਦੀ ਪਵਿੱਤਰਤਾ ਕਿਸੇ ਕੰਮ ਨਹੀਂ ਆਉਂਦੀ। ਤੇ ਜਿਨ੍ਹਾਂ ਦਾ ਫਿਰ ਹਿਰਦਾ ਅੰਦਰ ਸ਼ੁੱਧ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ, ਉਹ ਪਰਮਾਤਮਾ ਦੇ ਚਰਨ ਜਿਹੜੇ ਹਿਰਦੇ ਤੇ ਵਸ ਜਾਂਦੇ ਨੇ, ਅੰਤਸ਼ਕਰਨ ਪਵਿੱਤਰ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਤੇ ਐਸੇ ਸਤਿਗੁਰੂ ਦੇ ਦਰ ਤੇ ਪ੍ਰਵਾਨ ਹੁੰਦੇ ਨੇ। ਸਤਿਗੁਰੂ ਜੀ ਦੀ ਬਾਣੀ ਰੋਜ਼ ਪੜ੍ਹਦੇ ਹਾਂ ਆਪਾਂ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਮੈਲੇ। ਸਤਿਗੁਰੂ ਜੀ ਆਖਦੇ ਐਸੇ ਪ੍ਰਵਾਨ ਨਹੀਂ ਹੋਣਗੇ ਜਿਹੜੇ ਬਾਹਰੋਂ ਤੇ ਨਿਰਮਲ ਨੇ, ਪਰ ਅੰਦਰ ਤੇ ਉਹਨਾਂ ਦੇ ਮੈਲ ਭਰੀ ਹੋਈ। ਦੇਖਣ ਨੂੰ ਤੇ ਅਸੀਂ ਬੜੇ ਧਾਰਮਿਕ ਲੱਗਦੇ ਹਾਂ, ਪਰ ਮਨ ਦੇ ਅੰਦਰ ਬੜੀ ਖੋਟ ਹੈ, ਬੜੇ ਵਿਸ਼ੇ ਵਿਕਾਰ ਨੇ। ਤੇ ਪਵਿੱਤਰ ਕਿਹੜੇ ਹੁੰਦੇ ਨੇ? ਸਤਿਗੁਰੂ ਜੀ ਆਖਦੇ ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ। ਜਿਹੜੇ ਅੰਦਰੋਂ ਵੀ ਨਿਰਮਲ ਆ ਨਾ, ਬਾਹਰੋਂ ਵੀ, ਤੇ ਫੇਰ ਹੀ ਉਹ ਨਿਰਮਲ ਮੰਨੇ ਜਾਣਗੇ। ਤੇ ਐਸੇ ਜਿਹੜੇ ਨਿਰਮਲ ਹੋਣਗੇ, ਉਹੀ ਸਤਿਗੁਰਾਂ ਦੇ ਦਰ ਤੇ ਪ੍ਰਵਾਨ ਮੰਨੇ ਜਾਂਦੇ ਨੇ। ਜੇ ਅੰਦਰ ਦੀ ਨਿਰਮਲਤਾ ਨਹੀਂ ਹੈ, ਪਵਿੱਤਰਤਾ ਨਹੀਂ ਹੈ, ਤੇ ਬਾਹਰ ਦੀ ਪਵਿੱਤਰਤਾ ਕਿਸੇ ਕੰਮ ਨਹੀਂ ਆਉਂਦੀ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਜਿੰਨਾ ਮਰਜ਼ੀ ਸੁਚਮਤਾ ਰੱਖੀ ਜਾਈਏ, ਇਹ ਸਰੀਰ ਨੂੰ ਸੋਧ ਸੋਧ ਕੇ ਰੱਖੀਏ, ਤੇ ਸਤਿਗੁਰੂ ਜੀ ਆਖਦੇ ਲੱਖਾਂ ਵਾਰ ਸੋਚੀ ਜਾ, ਸੋਧੀ ਜਾ ਇਸ ਸਰੀਰ ਨੂੰ, ਪਰ ਇਹਦੀ ਸੁਚਮਤਾ ਜਿਹੜੀ ਹੈ ਉਹ ਕਿਸੇ ਕੰਮ ਨਹੀਂ ਆਉਣੀ ਜੇ ਅੰਦਰ ਦੀ ਮੈਲ ਭਰੀ ਹੋਈ। ਇਵੇਂ ਸਤਿਗੁਰੂ ਜੀ ਆਖਦੇ ਫਿਰ ਜਿਨ੍ਹਾਂ ਦਾ ਹਿਰਦਾ ਉਹ ਪਰਮਾਤਮਾ ਦੇ ਚਰਨ ਵਸ ਜਾਂਦੇ ਨੇ, ਹਿਰਦਾ ਸ਼ੁੱਧ ਹੋ ਜਾਂਦਾ ਹੈ, ਉਹਨਾਂ ਦਾ ਫਿਰ ਇਹ ਬਾਹਰੀ ਸਰੀਰ ਵੀ ਜਿਹੜਾ ਹੈ ਇਹ ਵੀ ਪੂਜਣਯੋਗ ਹੋ ਜਾਂਦਾ ਹੈ, ਉਹ ਵੀ ਪੁਨੀਤ ਪਵਿੱਤਰ ਹੋ ਜਾਂਦਾ ਹੈ। ਇਵੇਂ ਸਤਿਗੁਰੂ ਜੀ ਅੱਗੇ ਕਿਰਪਾ ਕਰਨ, ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਅਖੀਰਲੀ ਪੰਕਤੀ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜਨ ਕੀ ਧੂਰ ਦੇਹੋ। ਸਤਿਗੁਰੂ ਜੀ ਹੁਣ ਸਾਨੂੰ ਉਹ ਜਾਚ ਦੱਸਦੇ ਨੇ ਕਿ ਉਹ ਪਰਮਾਤਮਾ ਦੇ ਅੱਗੇ ਅਸੀਂ ਕੈਸੀ ਭਾਵਨਾ ਰੱਖੀਏ ਕਿ ਪਾਤਸ਼ਾਹ ਜੀ, ਅਸੀਂ ਤੇ ਕਲਯੁਗੀ ਜੀਵ ਹਾਂ, ਸਾਨੂੰ ਇੰਨਾ ਕੁ ਤੁਸੀਂ ਬਲ ਬਖਸ਼ਿਸ਼ ਕਰਿਓ, ਐਸਾ ਤੁਸੀਂ ਆਪ ਹੀ ਰਹਿਮਤ ਕਿਰਪਾ ਕਰਿਓ ਕਿ ਸਾਨੂੰ ਵੀ ਜਨ ਜਿਹੜੇ ਤੁਹਾਡੇ ਪਿਆਰੇ ਆ ਨਾ, ਉਹਨਾਂ ਦੀ ਸੰਗਤ ਮਿਲ ਜੇ।
ਜਦੋਂ ਅਸੀਂ ਉਹਨਾਂ ਸੰਗਤ ਵਿੱਚ ਜਾਈਏ, ਕਿਤੇ ਉਹਨਾਂ ਦੇ ਚਰਨਾਂ ਦੀ ਧੂੜ ਹੀ ਸਾਨੂੰ ਪ੍ਰਾਪਤ ਹੋ ਜਾਵੇ। ਐਸੀ ਉਹਨਾਂ ਦੀ ਚਰਨ ਧੂੜ ਜਿਹੜੀ ਸਾਨੂੰ ਦੇ ਦੇਵੋ, ਸਾਡੇ ਵਾਸਤੇ ਉਹਨਾਂ ਦੀ ਚਰਨ ਧੂੜ ਹੀ ਜਿਹੜੀ ਹੈ, ਉਹਦੇ ਅੰਦਰ ਹੀ ਐਸੀ ਕਿਰਪਾ ਹੈ, ਉਹੀ ਸਾਨੂੰ ਸੁੱਖ ਮਹਿਸੂਸ ਹੁੰਦਾ ਹੈ। ਕਿਉਂਕਿ ਇਹ ਚਰਨ ਧੂੜ ਦਾ ਵੀ ਬੜਾ ਵੱਡਾ ਵਿਸ਼ਾ ਹੈ, ਬੜੇ ਵੱਡੇ ਕਾਰਨ ਨੇ। ਪੁਰਾਣੇ ਸਮੇਂ ਦੇ ਅੰਦਰ ਰਾਸਤੇ ਕੱਚੇ ਹੁੰਦੇ ਸੀ ਅਤੇ ਜਦੋਂ ਸਾਧੂਆਂ ਦੀ, ਸੰਤਾਂ ਦੀ ਜਿੱਥੇ ਗੁਰੂ ਦੇ ਕੋਈ ਸਮਾਗਮ ਹੋਣਾ, ਸੰਗਤ ਹੋਣੀ, ਜਾਣਾ ਅਤੇ ਉਸ ਸਮੇਂ ਮਿੱਟੀ ਘੱਟਾ ਬੜਾ ਪੈਣਾ। ਇੱਕ ਤਾਂ ਇਹਦਾ ਅਰਥ ਉਹ ਵੀ ਲਿਆ ਜਾਂਦਾ ਹੈ ਕਿ ਜਦੋਂ ਫਿਰ ਉਸ ਰਾਸਤੇ 'ਤੇ ਚੱਲਣਾ ਅਤੇ ਉਹ ਧੂੜ ਮਿਲਣੀ, ਧੂੜ ਉੱਡ ਉੱਡ ਕੇ ਪੈਣੀ, ਜਿਹੜੀ ਧੂੜ ਦੇ ਵਿੱਚੋਂ, ਜਿਹੜੇ ਰਾਸਤੇ ਦੇ ਵਿੱਚੋਂ ਪਰਮਾਤਮਾ ਦੇ ਪ੍ਰੇਮੀ ਗੁਰੂ ਦੀ ਸੰਗਤ ਦੇ ਚਰਨ ਜਾਂਦੇ ਨੇ, ਜਿੱਥੇ ਉਹ ਸੰਗਤ ਜਾ ਕੇ ਕਰਦੇ ਨੇ, ਐਸੇ ਰਾਸਤਿਆਂ ਨੂੰ ਮੁਬਾਰਕ ਨੇ, ਐਸੇ ਉਹ ਧੂੜ ਮਿੱਟੀ ਘੱਟਾ ਸਤਿਗੁਰੂ ਜੀ ਆਖਣ ਜਿਹੜੇ ਮੰਗ ਲੈਂਦੇ ਆ ਨਾ, ਜਿਹੜੇ ਉਸ ਧੂੜ ਦਾ ਰੂਪ ਹੋ ਜਾਂਦੇ ਨੇ, ਭਾਵ ਕਿ ਉਸ ਰਸਤੇ ਉੱਤੇ ਚੱਲ ਕੇ ਉਸ ਧੂੜ ਨੂੰ ਆਪਣੇ ਉੱਤੇ ਪਾਉਂਦੇ ਨੇ, ਉਸ ਧੂੜ ਨੂੰ ਝੱਲ ਕੇ ਗੁਰੂ ਦੀ ਸੰਗਤ ਜਾ ਕੇ ਕਰਦੇ ਨੇ। ਐਸੇ ਫਿਰ ਉਸ ਸੰਗਤ ਦੇ ਵਿੱਚੋਂ, ਉਸ ਪਰਮਾਤਮਾ ਦੇ ਪ੍ਰੇਮੀਆਂ ਦੇ ਵਿੱਚੋਂ ਫਿਰ ਐਸੇ ਯੋਧੇ ਸੂਰਮੇ ਬਲੀ ਜਿਹੜੇ ਉਹ ਪੈਦਾ ਹੁੰਦੇ ਨੇ। ਅਤੇ ਦੂਸਰਾ ਅਰਥ ਇੱਕ ਹੋਰ ਵੀ ਲਿਆ ਜਾਂਦਾ ਜਿਵੇਂ ਸਤਿਗੁਰੂ ਨੇ ਆਖਿਆ ਨਾ ਕਿ ਜਿਨ੍ਹਾਂ ਦੇ ਹਿਰਦੇ ਦੇ ਚਰਨ ਵਸ ਜਾਂਦੇ ਨੇ, ਉਹਨਾਂ ਦਾ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਅਤੇ ਵਿਗਿਆਨੀ ਮੰਨਦੇ ਨੇ ਕਿ ਜਿਹੜੇ ਸਰੀਰ ਦੇ ਅੰਦਰ ਚੰਗੇ ਗੁਣ ਹੋਣ, ਐਸੇ ਜਿਵੇਂ ਅਸੀਂ ਵੱਡਿਆਂ ਦੇ ਪੈਰੀਂ ਹੱਥ ਲਾਉਂਦੇ ਹਾਂ, ਉਹਨਾਂ ਦੀ ਅਸੀਸ ਲੈਂਦੇ ਹਾਂ, ਸਿਰ 'ਤੇ ਹੱਥ ਰੱਖਿਆ ਜਾਂਦਾ ਹੈ, ਐਸੇ ਸਰੀਰ ਦੇ ਅੰਦਰੋਂ ਕੁਝ ਐਸੀਆਂ ਕਿਰਨਾਂ ਨਿਕਲਦੀਆਂ ਨੇ, ਐਸੀਆਂ ਕਿਰਨਾਂ ਜਿਹੜੀਆਂ ਸਾਡੇ ਉੱਤੇ ਬੜਾ ਪ੍ਰਭਾਵ ਪਾਉਂਦੀਆਂ ਨੇ। ਅਤੇ ਜਿਹੜੇ ਐਸੇ ਉਹ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਰੰਗੀਆਂ ਰੂਹਾਂ ਹੁੰਦੀਆਂ ਨੇ, ਉਹਨਾਂ ਦੇ ਚਰਨਾਂ ਦੇ ਅੰਦਰ ਸਭ ਤੋਂ ਵੱਧ ਅਸਰ ਹੁੰਦਾ ਹੈ। ਅਤੇ ਐਸੇ ਚਰਨਾਂ ਦੇ ਉੱਤੇ ਨਮਸਕਾਰ ਕਰਨੀ, ਐਸੇ ਚਰਨਾਂ ਦੇ ਨਾਲ ਲੱਗੀ ਧੂੜ ਨੂੰ ਮਸਤਕ ਦੇ ਨਾਲ ਲਾਉਣ ਦੇ ਨਾਲ ਉਹ ਕਿਰਨਾਂ ਜਿਹੜੀਆਂ ਨੇ ਉਹ ਜੀਵ ਦੇ ਲੇਖ ਬਦਲ ਦਿੰਦੀਆਂ ਨੇ। ਐਸੇ ਜੀਵ ਦੇ ਮੱਥੇ ਉੱਤੇ ਉਹ ਕਿਰਨਾਂ ਦਾ ਅਸਰ ਹੁੰਦਾ ਹੈ। ਐਸੇ ਕਈ ਅਰਥ ਨੇ ਇਸ ਬਾਣੀ ਦੇ ਜਿਹੜੇ ਇਤਿਹਾਸ ਦੇ ਅੰਦਰ, ਟੀਕਿਆਂ ਦੇ ਅੰਦਰ ਮਿਲਦੇ ਨੇ। ਇਵੇਂ ਸਤਿਗੁਰੂ ਜੀ ਆਖਦੇ ਨੇ ਸ਼ਬਦ ਦੇ ਅੰਦਰ ਕਿ ਅਸਲ ਦੇ ਵਿੱਚ ਉਹੀ ਜਿਹੜੇ ਸੂਰਮੇ ਬਲੀ ਯੋਧੇ ਨੇ, ਜਿਨ੍ਹਾਂ ਨੇ ਇਸ ਮਾਇਆ ਤੋਂ, ਵਿਸ਼ੇ ਵਿਕਾਰਾਂ ਤੋਂ ਜਿੱਤ ਪ੍ਰਾਪਤ ਕਰ ਲਈ ਹੈ, ਅਤੇ ਉਹਨਾਂ ਦੇ ਇਸ ਸੰਸਾਰ ਦੇ ਅੰਦਰ ਸੂਰਮਤਾ ਹੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ। ਆਪਾਂ ਵੀ ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰੀਏ ਕਿ ਪਾਤਸ਼ਾਹ ਸਾਡੇ ਉੱਤੇ ਵੀ ਐਸੀ ਰਹਿਮਤ ਕਿਰਪਾ ਕਰਿਓ, ਸਾਨੂੰ ਵੀ ਗੁਰੂ ਦੀ ਸੰਗਤ ਬਖਸ਼ਿਸ਼ ਕਰਿਓ। ਅਸੀਂ ਪੂਰੇ ਗੁਰੂ ਦੇ ਲੜ ਲੱਗ ਕੇ ਆਪਣਾ ਜੀਵਨ ਜਿਹੜਾ ਹੈ ਉਹ ਨਾਮ ਬਾਣੀ ਸਿਮਰਨ ਜਪ ਕੇ ਅਸੀਂ ਵੀ ਆਪਣੇ ਅੰਤ ਸ਼ਿਕਾਰ ਨੂੰ ਜਿੱਤ ਸਕੀਏ। ਮਾਇਆ ਤੋਂ, ਵਿਸ਼ੇ ਵਿਕਾਰਾਂ ਤੋਂ ਮੁਕਤ ਹੋ ਕੇ ਅਸੀਂ ਉਹ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਰੰਗੇ ਹੋਏ ਆਪਣਾ ਜੀਵਨ ਸਫਲ ਕਰ ਸਕੀਏ। ਇਹ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।